Astrology meditation 'ਚ ਹੈਲਪ ਕਿਵੇਂ ਕਰਦੀ ਹੈ, ਇਹ ਇੱਕ ਦੂਸਰੇ ਦੀ ਪੂਰਕ ਕਿਵੇਂ ਹੈ, ਅਹ ਜਾਂ ਫਿਰ meditation ਦੀ ਕਿੰਨੀ ਕੁ ਵਿਧੀਆਂ ਨੇ, ਕਿਵੇਂ ਜਾਣੀਏ ਕਿ ਕਿਹੜੀ ਵਿਧੀ ਕਿਹਦੇ ਲਈ ਬਣੀ ਹੋਈ ਹੈ? ਤਾਂ ਬਹੁਤ ਸਾਰੇ ਥੱਲੇ ਕਮੈਂਟਸ ਵੀ ਆਏ, ਕਈਆਂ ਦੇ ਫੋਨ ਆਏ। ਕਈਆਂ ਦਾ ਕਹਿਣਾ ਹੈ ਵੀ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਇੱਥੋਂ ਸ਼ੁਰੂ ਕਰੀਏ ਵੀ meditation ਹੈ ਕੀ ਤੇ ਇਹਦੀ ਲੋੜ ਕਿਉਂ ਹੈ ਜ਼ਿੰਦਗੀ 'ਚ, ਕਿੰਨੀ ਕੁ ਇੰਪੋਰਟੈਂਟ ਹੈ। ਸਭ ਤੋਂ ਪਹਿਲਾਂ ਤਾਂ meditation ਇੱਕ ਰਸਤਾ ਹੈ ਸਰੀਰ ਨੂੰ, ਆਤਮਾ ਨੂੰ ਪਰਮਾਤਮਾ ਨਾਲ ਜੋੜਨ ਦਾ, ਉਹ ਜਿਹੜਾ ਗਿਆਤ ਅਗਿਆਤ ਹੈ ਉਹਦੇ ਨਾਲ ਆਪਣੇ ਸੁਰ 'ਚ ਸੁਰ ਮਿਲਾਉਣ ਦਾ। ਜ਼ਿੰਦਗੀ ਦੇ ਰੂਟੀਨ ਦੇ ਕੰਮ ਕਾਰਜ ਕਰਨ ਲਈ ਵੀ ਤੇ ਇਸ ਤੋਂ ਬਾਅਦ ਦੀ ਜ਼ਿੰਦਗੀ ਦੀ ਯਾਤਰਾ ਕਰਨ ਲਈ ਵੀ meditation ਇੱਕ ਬਹੁਤ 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 ਵਧੀਆ ਜ਼ਰੀਆ ਹੈ। ਸਾਧਾਰਨ ਲਫ਼ਜ਼ਾਂ 'ਚ ਜਿਹੜੀ ਵੀ ਚੀਜ਼ ਤੁਹਾਨੂੰ ਖੁਸ਼ੀ ਦਿੰਦੀ ਹੈ, ਉਹਨਾਂ 'ਚੋਂ ਇੱਕ ਇੰਪੋਰਟੈਂਟ ਚੀਜ਼ meditation ਹੈ, ਤਾਂ ਕਿ ਤੁਸੀਂ ਉਸ ਖੁਸ਼ੀ ਨੂੰ ਮਹਿਸੂਸ ਕਰ ਪਾਓ। ਜਿਹੜੀ ਵੀ ਚੀਜ਼ ਤੁਹਾਨੂੰ ਪਰਮਾਤਮਾ ਜਾਂ ਆਪਣੀ ਆਤਮਾ ਦੇ ਸਭ ਤੋਂ ਨੇੜੇ ਲੈ ਕੇ ਜਾਂਦੀ ਹੈ, ਉਹਨੂੰ meditation ਕਹਿੰਦੇ ਆ। Meditation ਕੀ ਹੈ ਜਾਂ ਇਹ ਕੰਪਲਿਕੇਟਡ ਕਿਉਂ ਹੋ ਗਿਆ? ਐਕਚੁਅਲੀ ਮਾਰਕੀਟਿੰਗ, ਕਿਸੇ ਵੀ ਚੀਜ਼ ਦਾ ਕਾਰੋਬਾਰ ਜਦੋਂ ਕਰਨਾ ਹੁੰਦਾ ਹੈ ਤਾਂ ਉਹ ਸਰਲ ਨਹੀਂ ਰਹਿ ਜਾਂਦਾ। ਹਾਲਾਂਕਿ ਪ੍ਰਕਿਰਤੀ ਨੇ, ਨੇਚਰ ਨੇ ਜਿਹੜੀ ਵੀ ਖੁਸ਼ੀ ਸਾਨੂੰ ਦਿੱਤੀ ਹੈ, ਉਹ ਸਭ ਤੋਂ ਆਸਾਨ ਤੇ ਈਜ਼ੀ ਅਵੇਲੇਬਲ ਹੈ। ਜਿਹੜੀ ਵੀ ਚੀਜ਼ ਕੰਪਲਿਕੇਟਡ ਹੈ, ਉਹ ਚੀਜ਼ ਪਰਮਾਤਮਾ ਨਾਲ ਨਹੀਂ ਜੋੜ ਸਕਦੀ, ਉਹ ਚੀਜ਼ meditation ਨਾਲ ਨਹੀਂ ਜੋੜ ਸਕਦੀ, ਉਹ ਤੁਹਾਨੂੰ ਖੁਸ਼ੀ ਨਹੀਂ ਦੇ ਸਕਦੀ। ਸਾਧਾਰਨ ਸ਼ਬਦਾਂ 'ਚ meditation ਬਹੁਤ ਆਸਾਨ ਹੈ। ਅਸੀਂ ਸਾਰੀ ਦਿਹਾੜੀ meditation ਦਾ ਇੱਕ ਲਫ਼ਜ਼ ਦਾ ਇਸਤੇਮਾਲ ਬਹੁਤ ਜ਼ਿਆਦਾ ਕਰਦੇ ਹਾਂ। ਧਿਆਨ ਨਾਲ ਕਰਿਓ, ਧਿਆਨ ਨਾਲ ਗੱਡੀ ਚਲਾਇਓ, ਧਿਆਨ ਨਾਲ ਪੜ੍ਹੋ। ਜਿਹੜਾ ਵੀ ਕੰਮ ਧਿਆਨ ਨਾਲ ਕਰ ਲਓ, ਚੰਗਾ ਹੋ ਜਾਂਦਾ ਹੈ। ਬਸ ਉਹ ਧਿਆਨ ਜਿਹੜਾ ਹੈ, ਉਹੀ meditation ਹੈ।